ਆਪਾਂ ਇੱਥੇ ਕਥਾ ਕੀਰਤਨ ਕਰ ਰਹੇ ਹਾਂ, ਇੱਥੇ ਕੋਈ ਕੁੱਕਰ ਆ ਜਾਏ, ਪਸ਼ੂ ਆ ਜਾਏ, ਪੰਛੀ ਆ ਜਾਏ, ਅਸੀਂ ਭੱਜ ਕੇ ਉਹਨੂੰ ਪਹਿਲਾਂ ਬਾਹਰ ਕੱਢਾਂਗੇ। ਭਾਵੇਂ ਆਤਮਾ ਪਤਾ ਨਹੀਂ ਉਹ ਕਿਹੜੀ ਹੋਵੇ, ਸਾਨੂੰ ਕੀ ਪਹਿਚਾਣ। ਅਸੀਂ ਉਹਨੂੰ ਕੁੱਟ ਕੇ ਤੇ ਮਾਰ ਕੇ, ਭਾਵੇਂ ਉਹ ਕਿੰਨਾ ਜਾਨਵਰ ਚੰਗਾ ਕਿਉਂ ਨਾ ਹੋਵੇ, ਮਨੁੱਖ ਭਾਵੇਂ ਕਿੰਨਾ ਭੈੜਾ ਕਿਉਂ ਨਾ ਹੋਵੇ, ਅਸੀਂ ਉਹਨੂੰ ਧਾਰਮਿਕ ਸਥਾਨ ਦੇ ਅੰਦਰ ਆਉਣ ਦੇਵਾਂਗੇ, ਉਹਨੂੰ ਨਹੀਂ ਅਸੀਂ ਰੋਕਾਂਗੇ, ਭਾਵੇਂ ਉਹ ਜਿੱਦਾਂ ਦਾ ਮਰਜ਼ੀ ਮਨੁੱਖ ਹੋਵੇ। ਪਰ ਜੇ ਪਸ਼ੂ ਜਾਨਵਰ ਆ ਜਾਵੇ, ਉਸ ਨੂੰ ਅਸੀਂ ਅੰਦਰ ਨਹੀਂ ਵੜਨ ਦਿੰਦੇ, ਕਿਉਂਕਿ ਅਸੀਂ ਸਾਨੂੰ ਦੱਸਿਆ ਹੈ ਵੀ ਇਹ ਪਸ਼ੂਆਂ ਦੇ ਬਹਿਣ ਵਾਲੀ ਜਗ੍ਹਾ ਨਹੀਂ, ਇਹ ਮਨੁੱਖਾਂ ਦੇ ਬਹਿਣ ਵਾਲੀ ਜਗ੍ਹਾ ਹੈ। ਇੱਥੇ ਉਹਨਾਂ ਦੀ ਐਂਟਰੀ ਬੰਦ ਹੈ, ਗ੍ਰੰਥਾਂ ਦੇ ਵਿੱਚ ਵੀ ਬੰਦ ਹੈ ਤੇ ਉੱਦਾਂ ਵੀ ਸਮਾਜਿਕ ਤੌਰ ਤੇ ਵੀ ਬੰਦ ਹੈ, ਉਹਨਾਂ ਨੂੰ ਇੱਥੇ ਨਹੀਂ ਆਉਣ ਦਿੱਤਾ ਜਾਂਦਾ। ਤੇ ਫਿਰ ਮਹਾਰਾਜ ਜੀ ਕਹਿੰਦੇ, ਫਿਰ ਤੂੰ ਗੁਣ ਕਿਵੇਂ ਗਾਵੇਂਗਾ? ਇਸ ਕਰਕੇ ਹੁਣ ਤੂੰ ਮਨੁੱਖਾ ਜਾਮੀ ਵਿੱਚ ਹੈ, ਮਨੁੱਖਾ ਦੇਹੀ ਦੇ ਵਿੱਚ ਹੈ, ਇਸ ਦੇਹੀ ਵਿੱਚ ਜੋ ਕਰਨਾ ਹੈ ਤੂੰ ਕਰ ਸਕਦਾ ਹੈ, ਜੋ ਕੁਝ ਕਰਨਾ ਤੂੰ ਕਰ ਸਕਦਾ ਹੈ। ਹੁਣ ਤੇਰੀ ਮਰਜ਼ੀ ਹੈ ਤੂੰ ਕੀ ਕਰਨਾ।